ਸਤਿ ਸ਼੍ਰੀ ਅਕਾਲ ਜੀ। ਭੈਣੇ, ਮੈਂ ਆਪਣੇ ਸੱਸ ਸਹੁਰੇ ਤੇ ਘਰ ਵਾਲੇ ਦਾ ਕੰਮ ਤਾਂ ਕਰਨਾ ਹੀ ਆ, ਪਰ ਤੇ ਤੇਰਾ ਮੈਂ ਠੇਕਾ ਨਹੀਂ ਲਿਆ ਤੇ ਨਾ ਹੀ ਤੇਰੇ ਘਰ ਵਾਲੇ ਦਾ ਤੇ ਬੱਚਿਆਂ ਦਾ। ਭਾਬੀ, ਕਿਹੋ ਜਿਹੀਆਂ ਗੱਲਾਂ ਕਰਦੀ ਆਂ? ਜਦੋਂ ਸੱਸ ਸਹੁਰਾ ਦਿਓਰ ਤੁਹਾਡੇ ਆ ਤਾਂ ਨਨਾਣ ਵੀ ਆ ਤਾਂ ਤੁਹਾਡੀ ਆ। ਤੁਸੀਂ ਆਪਣੀ ਨਨਾਣ ਨੂੰ ਸਾਰਿਆਂ ਤੋਂ ਵੱਖ ਕਿਉਂ ਕਰ ਦਿੱਤਾ? ਨਹੀਂ ਭੈਣੇ, ਮੈਂ ਨਨਾਣ ਨੂੰ ਵੱਖ ਨਹੀਂ ਕੀਤਾ, ਪਰ ਮੈਨੂੰ ਤੇਰੇ ਵਰਗੀ ਨਨਾਣ ਬਿਲਕੁਲ ਨਹੀਂ ਚਾਹੀਦੀ। ਨਨਾਣ ਦੀ ਸੇਵਾ ਹੁੰਦੀ ਆ, ਪਰ ਜਿਹੜੀ ਦੋ ਚਾਰ ਦਿਨ ਲਈ ਆਵੇ, ਜਿਹੜੀ ਪੂਰੀ ਜ਼ਿੰਦਗੀ ਪੇਕੇ ਵਸਣ ਆ ਜਾਵੇ, ਉਹਦੀ ਸੇਵਾ ਨਹੀਂ ਕੀਤੀ ਜਾਂਦੀ ਤੇ ਨਾ ਹੀ ਮੈਂ ਕਰਾਂਗੀ। ਵਿਆਹ ਦੇ ਬਾਅਦ ਵੀ ਸਹੁਰੇ ਨਾ ਜਾ ਕੇ ਪੇਕੇ ਹੀ ਰਹਿਣ ਵਾਲੀ ਕੁੜੀ ਮੇਰੀ ਨਨਾਣ ਨਹੀਂ ਹੋ ਸਕਦੀ। ਤੁਹਾਡੀ ਸੇਵਾ ਕਰਾਂ, ਤੁਹਾਡੇ ਘਰ ਵਾਲੇ ਦੀ ਕਰਾਂ, ਤੁਹਾਡੇ ਬੱਚੇ ਦੀ ਵੀ, ਇਹ ਮੇਰੇ ਵੱਸ ਦੀ ਗੱਲ ਨਹੀਂ। ਤੁਸੀਂ ਖੁਦ ਆਪਣਾ ਪਰਿਵਾਰ ਸੰਭਾਲੋ। ਸਵੇਰੇ ਸ਼ਾਮ ਰਸੋਈ ਵਿੱਚ ਮੇਰਾ ਹੱਥ ਵਟਾਇਆ ਕਰੋ ਤੇ ਘਰ ਦੇ ਕੰਮਾਂ 'ਚ ਵੀ ਮੇਰਾ ਸਾਥ ਦਿਆ ਕਰੋ ਤਾਂ ਠੀਕ ਆ, ਨਹੀਂ ਤਾਂ ਫਿਰ ਤੁਸੀਂ ਉਹਨਾਂ ਦੀ ਪਸੰਦ ਦਾ ਖਾਣਾ ਉਹਨਾਂ ਦੇ ਹਿਸਾਬ ਨਾਲ ਬਣਾ ਕੇ ਖਵਾ ਦਿਆ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਵੇਖ ਲਿਆ ਬੇਬੇ, ਸੁਣ ਲਈ ਤੁਸੀਂ ਆਪਣੀ ਲਾਡਲੀ ਨੂੰਹ ਦੀ ਗੱਲ, ਕਿਵੇਂ ਜ਼ਬਾਨ ਚੱਲਦੀ ਆ। ਜਰਾ ਵੀ ਸ਼ਰਮ ਨਹੀਂ ਆਉਂਦੀ ਇਹਨੂੰ ਕਿ ਵੱਡੀ ਨਨਾਣ ਨਾਲ ਕਿਵੇਂ ਗੱਲ ਕਰੀਦੀ ਆ। ਇਹਦੀਆਂ ਨਜ਼ਰਾਂ ਵਿੱਚ ਤਾਂ ਨਨਾਣ ਦੀ ਕੋਈ ਇੱਜ਼ਤ ਹੀ ਨਹੀਂ ਆ। ਭੈਣੇ, ਇੱਜ਼ਤ ਆ, ਪਰ ਇੱਜ਼ਤ ਬਣਾਉਣ ਵਾਲਾ ਕੰਮ ਵੀ ਤਾਂ ਕਰਨਾ ਚਾਹੀਦਾ ਆ। ਜਦੋਂ ਤੁਸੀਂ ਦਸ ਦਿਨ ਰਹਿਣ ਆਉਂਦੇ ਹੋ ਤਾਂ ਮੈਂ ਤੁਹਾਡੀ ਸੇਵਾ ਨਹੀਂ ਕਰਦੀ? ਇੱਕ ਗਲਾਸ ਪਾਣੀ ਦਾ ਵੀ ਚੁੱਕ ਕੇ ਪੀਣ ਨਹੀਂ ਦਿੰਦੀ ਤੁਹਾਨੂੰ ਮੈਂ। ਜਿਹੜਾ ਕੰਮ ਤੁਸੀਂ ਕਹਿੰਦੇ ਹੋ ਉਹੀ ਕਰਦੀ ਆ ਮੈਂ। ਪਰ ਤੁਸੀਂ ਹੁਣ ਮੇਰੀ ਨਨਾਣ ਨਹੀਂ, ਹੁਣ ਮੇਰੇ ਹਿੱਸੇਦਾਰ ਹੋ ਗਏ ਹੋ। ਪੂਰੀ ਜ਼ਿੰਦਗੀ ਲਈ ਘਰ ਵਾਲੇ ਤੇ ਬੱਚਿਆਂ ਦੇ ਨਾਲ ਇੱਥੇ ਹੀ ਤੁਸੀਂ ਰਹਿਣਾ ਆ, ਤਾਂ ਕੰਮ ਵੀ ਤਾਂ ਕਰਨਾ ਪਊਗਾ। ਫਿਰ ਇਹ ਨਨਾਣ ਵਾਲੀ ਹੇਕੜੀ ਤਾਂ ਛੱਡ ਦਿਓ। ਸੁਣ ਲੈ ਬੇਬੇ, ਸੁਣ ਲਾ, ਤੇਰੀਆਂ ਅੱਖਾਂ ਦੇ ਸਾਹਮਣੇ ਇਹ ਸਾਰਾ ਕੁਝ ਹੋ ਰਿਹਾ ਆ। ਹੁਣ ਇਹ ਨਾ ਕਹੀਂ ਕਿ ਮੈਂ ਹੀ ਗਲਤ ਆ ਤੇ ਤੇਰੀ ਬਹੂ ਸਹੀ ਆ। ਮਮਤਾ ਜੀ ਆਪਣੀ ਧੀ ਤੇ ਨੂੰਹ ਦੀ ਲੜਾਈ ਨੂੰ ਸੁਣ ਸੁਣ ਕੇ ਥੱਕ ਚੁੱਕੀ ਸੀ। ਨਾ ਧੀ ਨੂੰ ਕੁਝ ਕਹਿ ਸਕਦੀ ਸੀ ਤੇ ਨਾ ਬਹੂ ਨੂੰ। ਬਹੂ ਨੂੰ ਇਸ ਲਈ ਨਹੀਂ ਕਹਿੰਦੀ ਸੀ ਕਿ ਬਹੂ ਵਿਚਾਰੀ ਆਪਣੇ ਵੱਲੋਂ ਗਲਤ ਨਹੀਂ ਸੀ, ਤੇ ਧੀ ਨੂੰ ਕੁਝ ਕਹਿੰਦੀ ਤਾਂ ਧੀ ਨੇ ਰੋਣਾ ਧੋਣਾ ਲੈ ਕੇ ਬਹਿ ਜਾਣਾ ਸੀ। ਉਹਦਾ ਘਰ ਵਾਲਾ ਉਹ ਵੱਖ ਹੀ ਜਵਾਈ ਹੋਣ ਦਾ ਹੱਕ ਜਤਾਉਂਦਾ ਰਹਿੰਦਾ ਆ। ਉਹਨੂੰ ਵੀ ਰੋਜ਼ ਬੈਠੇ ਬੈਠੇ ਹੀ ਸਵੇਰੇ, ਦੁਪਹਿਰੇ, ਸ਼ਾਮ ਨੂੰ ਖਾਣੇ ਨੂੰ ਵਧੀਆ ਵਧੀਆ ਪਕਵਾਨ ਚਾਹੀਦੇ ਹੁੰਦੇ ਆ। ਕੋਈ ਕੰਮ ਧੰਦਾ, ਨੌਕਰੀ ਤੋਂ ਕੋਈ ਮਤਲਬ ਨਹੀਂ ਆ ਉਹਨੂੰ। ਬਸ ਬੈਠੇ ਬੈਠੇ ਚੰਗਾ ਖਾਣ ਨੂੰ ਮਿਲ ਜਾਵੇ ਤੇ ਪੂਰਾ ਦਿਨ ਟੀਵੀ ਵੇਖੇ ਜਾਂ ਮੋਬਾਈਲ, ਇਹਦੇ ਇਲਾਵਾ ਉਹਦੇ ਕੋਲ ਹੋਰ ਕੋਈ ਕੰਮ ਹੀ ਨਹੀਂ ਆ। ਉਹ ਆਪਣੇ ਦਿਨ ਬਹੁਤ ਹੀ ਮਜ਼ੇ ਨਾਲ ਕੱਟ ਰਿਹਾ। ਮਮਤਾ ਜੀ ਦੀ ਧੀ ਨਿਸ਼ਾ ਕੰਮ ਤੋਂ ਡਰਦੀ ਸਹੁਰਿਆਂ ਨੂੰ ਛੱਡ ਕੇ ਪੇਕੇ ਰਹਿਣ ਆ ਗਈ। ਨਾਲ ਨਾਲ ਉਹਦਾ ਘਰ ਵਾਲਾ ਰਮੇਸ਼ ਵੀ ਪਤਾ ਨਹੀਂ ਕਿਹੜੇ ਦਿਮਾਗ ਦਾ ਸੀ, ਸਹੁਰੇ ਆ ਕੇ ਬਹਿ ਗਿਆ। ਖਾਣ ਨੂੰ ਆਪਣੀ ਸੇਵਾ ਕਰਾਉਣ ਵਿੱਚ ਉਹਨੂੰ ਬੜਾ ਮਜ਼ਾ ਆਉਂਦਾ ਸੀ। ਰਮੇਸ਼ ਨੂੰ ਲੱਗਦਾ ਕਿ ਬਸ ਇਹ ਇੱਜ਼ਤ ਭਰੀ ਜ਼ਿੰਦਗੀ ਚੱਲਦੀ ਜਾਵੇਗੀ। ਹੌਲੀ ਹੌਲੀ ਨਿਸ਼ਾ ਨੂੰ ਪੇਕੇ ਰਹਿੰਦੇ ਦੋ ਸਾਲ ਹੋ ਗਏ ਤੇ ਇਹਨਾਂ ਦੋ ਸਾਲਾਂ ਵਿੱਚ ਹੀ ਉਹਦਾ ਇੱਕ ਮੁੰਡਾ ਵੀ ਹੋ ਗਿਆ। ਨਿਸ਼ਾ ਦੀ ਸੱਸ ਵਾਰ-ਵਾਰ ਨਿਸ਼ਾ ਨੂੰ ਬੁਲਾਉਂਦੀ, ਤਾਂ ਉਹ ਹਫ਼ਤੇ ਦਸ ਦਿਨ ਲਈ ਜਾਂਦੀ ਤੇ ਫਿਰ ਵਾਪਸ ਆ ਜਾਂਦੀ। ਨਿਸ਼ਾ ਦਾ ਸਾਫ਼-ਸਾਫ਼ ਕਹਿਣਾ ਸੀ ਕਿ ਮੇਰੇ ਕੋਲ ਇਕੱਲੀ ਕੋਲੋਂ ਸਾਰੇ ਘਰ ਦੇ ਕੰਮ ਨਹੀਂ ਕੀਤੇ ਜਾਂਦੇ। ਰਸੋਈ ਵਿੱਚ ਤਾਂ ਚੌਵੀ ਘੰਟੇ ਚੋਂ ਬਾਰਾਂ ਘੰਟੇ ਖੜ੍ਹਾ ਰਹਿਣਾ ਪੈਂਦਾ ਆ। ਇਹ ਮੇਰੇ ਵੱਸ ਦੀ ਗੱਲ ਨਹੀਂ ਆ। ਮੈਂ ਇੰਨਾ ਸਾਰਾ ਕੁਝ ਨਹੀਂ ਕਰ ਪਾਊਂਗੀ। ਤੇ ਪੇਕਿਆਂ 'ਚ ਬੈਠੀ-ਬੈਠੀ ਆਪਣੇ ਖਾਣ ਪੀਣ ਦੀਆਂ ਚੀਜ਼ਾਂ ਦੀ ਲਿਸਟ ਅਨੀਤਾ ਨੂੰ ਫੜਾ ਦਿੰਦੀ। ਭਾਬੀ, ਅੱਜ ਤੇਰੇ ਭਾਜੀ ਦਾ ਕੜ੍ਹੀ ਖਾਣ ਦਾ ਮਨ ਹੋ ਰਿਹਾ ਆ, ਤਾਂ ਕਦੀ ਆਪਣੇ ਹੱਥਾਂ ਦੇ ਕੁਲਚੇ ਛੋਲੇ ਬਣਾ ਦੇ। ਆਏ ਦਿਨ ਨਵੀਆਂ-ਨਵੀਆਂ ਫਰਮਾਇਸ਼ਾਂ ਅਨੀਤਾ ਦੇ ਸਾਹਮਣੇ ਕਰਦੀ ਰਹਿੰਦੀ। ਸ਼ੁਰੂ-ਸ਼ੁਰੂ ਵਿੱਚ ਤਾਂ ਅਨੀਤਾ ਨੇ ਕੁਝ ਨਹੀਂ ਕਿਹਾ, ਸਾਰਾ ਕੁਝ ਕਰਦੀ ਗਈ, ਪਰ ਸੇਵਾ ਆਓ ਭਗਤ ਵੀ ਦਸ ਪੰਦਰਾਂ ਦਿਨ ਜਾਂ ਜ਼ਿਆਦਾ ਤੋਂ ਜ਼ਿਆਦਾ ਇੱਕ ਮਹੀਨੇ ਦੀ ਹੋ ਸਕਦੀ ਆ, ਇਸ ਤੋਂ ਜ਼ਿਆਦਾ ਕਿਸੇ ਦੀ ਵੀ ਨਹੀਂ ਹੁੰਦੀ। ਪਰ ਅਨੀਤਾ ਨੂੰ ਤਾਂ ਅੱਜ ਪੂਰੇ ਦੋ ਸਾਲ ਹੋ ਗਏ ਸੀ ਨਿਸ਼ਾ ਤੇ ਰਮੇਸ਼ ਦੇ ਨਖਰੇ ਚੁੱਕਦੇ ਚੁੱਕਦੇ। ਹੁਣ ਅਨੀਤਾ ਨੂੰ ਨਿਸ਼ਾ ਦੀਆਂ ਹਰਕਤਾਂ ਪਸੰਦ ਨਹੀਂ ਆਉਂਦੀਆਂ, ਇਸ ਲਈ ਉਹਨੇ ਕਈ ਵਾਰ ਨਿਸ਼ਾ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਨਿਸ਼ਾ ਅਨੀਤਾ ਨਾਲ ਲੜ ਪੈਂਦੀ। ਮਮਤਾ ਜੀ ਨੇ ਖੁਦ ਧੀ ਦਾ ਘਰ ਉਜੜਦੇ ਵੇਖ ਉਹਨੂੰ ਆਪਣੇ ਕੋਲ ਬਿਠਾ ਕੇ ਕਈ ਵਾਰ ਪਿਆਰ ਨਾਲ ਸਮਝਾਇਆ, ਘਰ ਪਰਿਵਾਰ ਦੁਨੀਆ ਬਾਰੇ ਵੀ ਦੱਸਿਆ, ਪਰ ਨਿਸ਼ਾ ਤੇ ਤਾਂ ਜਿਵੇਂ ਮਾਂ ਦੀਆਂ ਗੱਲਾਂ ਦਾ ਕੋਈ ਅਸਰ ਹੀ ਨਹੀਂ ਸੀ। ਜਿਵੇਂ ਹੀ ਮਮਤਾ ਜੀ ਕੁਝ ਕਹਿੰਦੀ, ਉਹ ਤੁਰੰਤ ਰੌਲਾ ਪਾਉਣ ਲੱਗਦੀ, ਚੀਕਣ ਲੱਗਦੀ, ਇੰਨਾ ਰੋਣਾ ਧੋਣਾ ਕਰਦੀ ਕਿ ਵਿਚਾਰੀ ਮਮਤਾ ਜੀ ਰਮੇਸ਼ ਦੇ ਸਾਹਮਣੇ ਆਪਣੇ ਆਪ ਨੂੰ ਬੇਇੱਜ਼ਤ ਸਮਝਦੀ। ਇਸ ਲਈ ਉਹਨੇ ਕੁਝ ਕਹਿਣਾ ਹੀ ਛੱਡ ਦਿੱਤਾ। ਪਰ ਉਹਨਾਂ ਨੇ ਅਨੀਤਾ ਨੂੰ ਨਿਸ਼ਾ ਨੂੰ ਸਮਝਾਉਣ ਦੇ ਲਈ ਕਦੀ ਮਨ੍ਹਾ ਨਹੀਂ ਕੀਤਾ ਸੀ ਤੇ ਇਹੀ ਕਾਰਨ ਸੀ ਕਿ ਅਨੀਤਾ ਕੁਝ ਵੀ ਨਿਸ਼ਾ ਨੂੰ ਕਹਿ ਦਿੰਦੀ, ਮਮਤਾ ਜੀ ਕਦੀ ਵੀ ਅਨੀਤਾ ਨੂੰ ਨਾ ਝਿੜਕਦੀ। ਉਹਨਾਂ ਨੂੰ ਪਤਾ ਸੀ ਕਿ ਬਹੂ ਕੁੜੀ ਦੀ ਭਲਾਈ ਦੇ ਲਈ ਬੋਲ ਰਹੀ ਆ। ਅਨੀਤਾ ਤੇ ਨਿਸ਼ਾ ਦੀ ਲੜਾਈ ਆਏ ਦਿਨ ਚੱਲਦੀ ਰਹਿੰਦੀ। ਵੇਖਦੇ ਹੀ ਵੇਖਦੇ ਠੰਡ ਦਾ ਮੌਸਮ ਆ ਗਿਆ। ਹੁਣ ਤਾਂ ਨਿਸ਼ਾ ਜਿਹੜਾ ਥੋੜ੍ਹਾ ਬਹੁਤ ਘਰ ਦੇ ਕੰਮ ਵਿੱਚ ਹੱਥ ਵਟਾਉਂਦੀ ਸੀ, ਠੰਡ ਦੇ ਚੱਲਦੇ ਕੰਬਲ ਤੋਂ ਬਾਹਰ ਹੀ ਨਾ ਆਉਂਦੀ। ਠੰਡ ਵਿੱਚ ਤਾਂ ਉਹਨੂੰ ਸਾਰਾ ਕੁਝ ਬੈੱਡ ਤੇ ਹੀ ਚਾਹੀਦਾ ਸੀ, ਜਿਹੜਾ ਕਿ ਅਨੀਤਾ ਬਿਲਕੁਲ ਵੀ ਮਨਜ਼ੂਰ ਨਹੀਂ ਕਰ ਰਹੀ ਸੀ। ਉਹਨੇ ਸਾਫ਼-ਸਾਫ਼ ਕਹਿ ਦਿੱਤਾ, ਭੈਣੇ, ਜੇ ਤੈਨੂੰ ਬੈਠੇ ਬਿਠਾਏ ਖਾਣ ਦਾ ਸ਼ੌਂਕ ਆ ਤਾਂ ਖੁਦ ਬਣਾ ਕੇ ਖਾ ਲੈ। ਜੇ ਤੁਹਾਨੂੰ ਠੰਡ ਲੱਗ ਰਹੀ ਆ ਤਾਂ ਮੈਨੂੰ ਵੀ ਠੰਡ ਲੱਗਦੀ ਆ। ਤੁਹਾਡਾ ਖੂਨ ਲਾਲ ਆ ਤਾਂ ਮੇਰਾ ਪੀਲਾ ਨਹੀਂ ਆ। ਮੇਰਾ ਵੀ ਖੂਨ ਲਾਲ ਆ, ਠੰਡ ਮੈਨੂੰ ਵੀ ਲੱਗਦੀ ਆ, ਮੈਂ ਵੀ ਇਨਸਾਨ ਆ। ਅਨੀਤਾ ਦਾ ਇੰਨਾ ਬੋਲਣਾ ਸੀ ਕਿ ਨਿਸ਼ਾ ਖਾਣਾ ਪੀਣਾ ਛੱਡ ਦਿੰਦੀ ਤੇ ਜਿਹੜੀ ਆਫਤ ਉਹ ਘਰ ਕਰਦੀ ਉਹ ਅਲੱਗ ਸੀ। ਨਿਸ਼ਾ ਦੇ ਰੋਜ਼-ਰੋਜ਼ ਦੇ ਡਰਾਮੇ ਵੇਖ ਕੇ ਅਨੀਤਾ ਨੇ ਕੁਝ ਸੋਚਦੇ ਹੋਏ ਮਮਤਾ ਜੀ ਨਾਲ ਗੱਲ ਕਰਕੇ ਆਪਣੇ ਭਰਾ ਨੂੰ ਫੋਨ ਕੀਤਾ ਤੇ ਉਹਨੂੰ ਅਗਲੇ ਦਿਨ ਆਉਣ ਲਈ ਕਹਿ ਦਿੱਤਾ। ਉਹਨੇ ਆਪਣਾ ਬੈਗ ਪੈਕ ਕਰ ਲਿਆ ਤੇ ਅਗਲੇ ਦਿਨ ਜਿਵੇਂ ਹੀ ਅਨੀਤਾ ਦਾ ਭਰਾ ਆਇਆ, ਉਹ ਪੇਕੇ ਚਲੀ ਗਈ।
ਅਨੀਤਾ ਨੂੰ ਇਵੇਂ ਅਚਾਨਕ ਪੇਕੇ ਜਾਂਦਾ ਵੇਖ ਨਿਸ਼ਾ ਮਮਤਾ ਜੀ ਨੂੰ ਪੁੱਛਦੀ, ਬੇਬੇ, ਭਾਬੀ ਅਚਾਨਕ ਪੇਕੇ ਕਿਉਂ ਚਲੀ ਗਈ? ਨਹੀਂ ਧੀਏ, ਉਹਦੀ ਮਾਂ ਦੀ ਥੋੜ੍ਹੀ ਸਿਹਤ ਖਰਾਬ ਆ, ਇਸ ਲਈ ਪਤਾ ਲੈਣ ਗਈ ਆ। ਅੱਛਾ, ਤਾਂ ਦੋ ਤਿੰਨਾਂ ਦਿਨਾਂ ਵਿੱਚ ਆ ਹੀ ਜਾਊਗੀ ਹਨਾ? ਨਹੀਂ ਪੁੱਤ, ਹੁਣ ਉਹਦੀ ਮਾਂ ਦੀ ਸਿਹਤ ਖਰਾਬ ਆ, ਤਾਂ ਜਦੋਂ ਤੱਕ ਠੀਕ ਨਹੀਂ ਹੋ ਜਾਊਗੀ ਉਦੋਂ ਤੱਕ ਉਹ ਨਹੀਂ ਉਹ ਕਿਵੇਂ ਆਊਗੀ? ਹੁਣ ਕਦੋਂ ਆਵੇਗੀ ਤੇ ਕਦੋਂ ਨਹੀਂ ਆਵੇਗੀ ਉਹ ਤਾਂ ਉਹੀ ਦੱਸੂਗੀ। ਪਰ ਬੇਬੇ, ਉਹ ਕਿਉਂ ਦੱਸੂਗੀ ਕਿ ਉਹਨੇ ਕਦੋਂ ਆਉਣਾ ਆ ਕਦੋਂ ਨਹੀਂ ਆਉਣਾ? ਕੀ ਉਹ ਆਪਣੇ ਮਨ ਦੀ ਮਾਲਕਣ ਆ? ਤੁਸੀਂ ਕੁਝ ਨਹੀਂ ਹੋ ਜਿਹੜਾ ਉਹ ਆਪਣੇ ਮਨ ਦੀ ਕਰੇਗੀ? ਪੁੱਤ, ਉਹਨੂੰ ਆਪਣੇ ਮਨ ਦੇ ਫੈਸਲੇ ਲੈਣਾ ਵੀ ਤਾਂ ਤੂੰ ਹੀ ਸਿਖਾਇਆ ਆ। ਤੈਨੂੰ ਵੇਖ ਵੇਖ ਕੇ ਉਹ ਵੀ ਮੈਨੂੰ ਬਿਨਾਂ ਪੁੱਛੇ ਚਲੀ ਗਈ, ਤੇ ਇਹਦੇ ਵਿੱਚ ਤੈਨੂੰ ਕਿਉਂ ਬੁਰਾ ਲੱਗ ਰਿਹਾ ਆ? ਮਾਂ ਦੀ ਗੱਲ ਸੁਣ ਕੇ ਨਿਸ਼ਾ ਚੁੱਪ ਹੋ ਗਈ। ਹੁਣ ਸ਼ਾਮ ਦਾ ਖਾਣਾ ਬਣਾਉਣ ਦਾ ਟਾਈਮ ਸੀ। ਮਾਂ ਦੇ ਨਾਲ ਨਿਸ਼ਾ ਵੀ ਰਸੋਈ ਵਿੱਚ ਹੱਥ ਨਹੀਂ ਵਟਾਉਂਦੀ ਸੀ। ਥੋੜ੍ਹਾ ਬਹੁਤਾ ਕੰਮ ਕਰਕੇ ਉਹ ਸਿੱਧਾ ਕੰਬਲ 'ਚ ਚਲੀ ਜਾਂਦੀ। ਮਮਤਾ ਜੀ ਇਕੱਲੀ ਪੂਰਾ ਦਿਨ ਖਾਣਾ ਬਣਾਉਂਦੀ, ਸਾਫ਼ ਸਫਾਈ ਕਰਦੀ, ਘਰ ਦੇ ਸਾਰੇ ਕੰਮ ਕਰਦੀ। ਇੱਕ ਦੋ ਦਿਨਾਂ ਤੱਕ ਤਾਂ ਮਮਤਾ ਜੀ ਨੇ ਨਿਸ਼ਾ ਨੂੰ ਕੁਝ ਨਹੀਂ ਕਿਹਾ ਤੇ ਸਾਰਾ ਕੰਮ ਇਕੱਲੀ ਹੀ ਕਰਦੀ ਗਈ। ਪਰ ਜਿਸ ਕੁੜੀ ਨੂੰ ਮਾਂ ਨੂੰ ਵੇਖ ਕੇ ਵੀ ਨਾ ਤਰਸ ਆਵੇ, ਇਹੋ ਜਿਹੀ ਕੁੜੀ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਹੋ ਜਾਂਦਾ ਆ। ਅਨੀਤਾ ਦੇ ਦੱਸੇ ਮੁਤਾਬਕ ਮਮਤਾ ਜੀ ਇੱਕ ਦਿਨ ਨਿਸ਼ਾ ਨੂੰ ਕੁਝ ਪੈਸੇ ਦਿੰਦੇ ਹੋਏ ਬੋਲੀ, ਪੁੱਤ, ਬਹੁਤ ਦਿਨ ਹੋ ਗਏ ਤੈਨੂੰ ਮੈਂ ਕੁਝ ਖਰੀਦ ਕੇ ਨਹੀਂ ਦਿੱਤਾ। ਇੱਕ ਕੰਮ ਕਰ, ਇਹ ਕੁਝ ਪੈਸੇ ਲੈ ਲਾ ਤੇ ਜਾ ਆਪਣੇ ਘਰ ਵਾਲੇ ਨਾਲ ਆਪਣੀ ਮਨਪਸੰਦ ਦੀ ਕੋਈ ਚੀਜ਼ ਲੈ ਆ, ਤੈਨੂੰ ਜੋ ਵੀ ਚੰਗਾ ਲੱਗੇ। ਪੈਸੇ ਲੈਂਦਿਆਂ ਹੀ ਨਿਸ਼ਾ ਖੁਸ਼ ਹੋ ਗਈ ਤੇ ਤੁਰੰਤ ਘਰ ਵਾਲੇ ਨਾਲ ਬਾਜ਼ਾਰ ਚਲੀ ਗਈ। ਜਦੋਂ ਤੱਕ ਨਿਸ਼ਾ ਬਾਜ਼ਾਰ ਤੋਂ ਵਾਪਸ ਆਈ, ਉਦੋਂ ਤੱਕ ਮਮਤਾ ਜੀ ਨੇ ਝੂਠ ਮੂਠ ਦਾ ਪੈਰ ਤੇ ਪਲਸਤਰ ਲਗਵਾ ਲਿਆ ਤੇ ਜਿਵੇਂ ਹੀ ਦੋ ਤਿੰਨ ਘੰਟਿਆਂ ਬਾਅਦ ਨਿਸ਼ਾ ਆਪਣੇ ਘਰ ਵਾਲੇ ਨਾਲ ਆਈ ਤਾਂ ਮਾਂ ਦਾ ਪੈਰ ਟੁੱਟਿਆ ਹੋਇਆ ਪਲਸਤਰ ਚੜਿਆ ਵੇਖ ਕੇ ਘਬਰਾ ਗਈ। ਬੇਬੇ, ਇਹ ਕੀ ਹੋ ਗਿਆ? ਇਹ ਕਿਵੇਂ ਹੋ ਗਿਆ ਅਚਾਨਕ? ਤੂੰ ਮੈਨੂੰ ਫੋਨ ਵੀ ਨਹੀਂ ਕੀਤਾ। ਨਹੀਂ ਪੁੱਤ, ਫੋਨ ਕਿਵੇਂ ਕਰਦੀ, ਮੈਨੂੰ ਤਾਂ ਹੋਸ਼ ਹੀ ਨਹੀਂ ਰਿਹਾ, ਫੋਨ ਦੀ ਗੱਲ ਤਾਂ ਦੂਰ ਦੀ। ਅਚਾਨਕ ਪਤਾ ਨਹੀਂ ਕਿਵੇਂ ਬਾਥਰੂਮ 'ਚ ਪੈਰ ਤਿਲਕ ਗਿਆ। ਉਹ ਤਾਂ ਭਲਾ ਹੋਵੇ ਗੁਆਂਢੀਆਂ ਦਾ ਜਿਨ੍ਹਾਂ ਨੇ ਮੈਨੂੰ ਹਸਪਤਾਲ ਪਹੁੰਚਾਇਆ। ਮਾਂ ਦੀ ਹਾਲਤ ਵੇਖ ਕੇ ਨਿਸ਼ਾ ਦੁਖੀ ਹੋ ਗਈ। ਹੁਣ ਤਾਂ ਮਮਤਾ ਜੀ ਇੱਕ ਮਹੀਨੇ ਲਈ ਬੈੱਡ ਰੈਸਟ ਤੇ ਸੀ। ਹੁਣ ਸਾਰਾ ਕੰਮ ਇਕੱਲੀ ਨਿਸ਼ਾ ਦੇ ਉੱਤੇ ਪੈ ਗਿਆ। ਨਿਸ਼ਾ ਇਕੱਲੀ ਘਰ ਦਾ ਕੰਮ ਸੰਭਾਲਦੇ ਸੰਭਾਲਦੇ ਪਰੇਸ਼ਾਨ ਹੋ ਗਈ। ਬੱਚੇ ਦਾ ਦੁੱਧ, ਚਾਹ ਪਾਣੀ, ਖਾਣਾ, ਨਾਸ਼ਤਾ, ਘਰ ਦੀ ਸਾਫ਼ ਸਫਾਈ ਕਰਦੇ ਕਰਦੇ ਉਹਦਾ ਸਾਰਾ ਦਿਨ ਹੀ ਨਿਕਲ ਜਾਂਦਾ। ਰਾਤ ਹੁੰਦੇ ਹੁੰਦੇ ਵਿਚਾਰੀ ਥੱਕ ਕੇ ਚਕਨਾ ਚੂਰ ਹੋ ਜਾਂਦੀ। ਕਰੀਬ ਇੱਕ ਹਫ਼ਤੇ ਬਾਅਦ ਉਹਨੇ ਆਪਣੀ ਮਾਂ ਨੂੰ ਕਿਹਾ, ਬੇਬੇ, ਹੁਣ ਤੂੰ ਭਾਬੀ ਨੂੰ ਫੋਨ ਕਰਕੇ ਕਹਿ ਦੇ ਕਿ ਚੁੱਪਚਾਪ ਆ ਜਾਵੇ। ਤੁਸੀਂ ਦੱਸ ਦਿਓ ਤੁਹਾਡੇ ਨਾਲ ਜੋ ਹੋਇਆ ਆ। ਇੰਨੇ ਦਿਨ ਰਹਿ ਤਾਂ ਲਿਆ ਪੇਕੇ, ਹੁਣ ਹੋਰ ਕਿੰਨਾ ਰਹੂਗੀ? ਇਸ ਵੇਲੇ ਉਹਨਾਂ ਨੂੰ ਇੱਥੇ ਰਹਿਣਾ ਚਾਹੀਦਾ, ਤੁਹਾਡੀ ਸੇਵਾ ਕਰਨੀ ਚਾਹੀਦੀ ਆ। ਉਹਦੀ ਮਾਂ ਦੀ ਸੇਵਾ ਕਰਨ ਲਈ ਤਾਂ ਉਹਦੀਆਂ ਭਾਬੀਆਂ ਵੀ ਆ। ਭਾਬੀ ਨੂੰ ਤਾਂ ਆਪਣੇ ਘਰ ਦਾ ਬਿਲਕੁਲ ਵੀ ਖਿਆਲ ਨਹੀਂ ਆ।
ਬਸ ਆਪਣੇ ਪੇਕਿਆਂ ਦਾ ਹੀ ਮੋਹ ਕਰਦੀ ਆ। ਠੀਕ ਆ ਪੁੱਤ, ਤੂੰ ਕਹਿੰਦੀ ਆ ਤਾਂ ਮੈਂ ਪੁੱਛਦੀ ਆ। ਪੁੱਛਣਾ ਨਹੀਂ ਆ ਮਾਂ, ਸਾਫ਼-ਸਾਫ਼ ਕਹਿ ਕੇ ਚੁੱਪਚਾਪ ਆ ਜਾ। ਠੀਕ ਆ। ਮਮਤਾ ਜੀ ਅਨੀਤਾ ਨੂੰ ਫੋਨ ਲਾ ਕੇ ਨਿਸ਼ਾ ਦੇ ਸਾਹਮਣੇ ਹੀ ਸਾਰੀ ਗੱਲ ਦੱਸਦੀ ਆ ਤੇ ਉਹਨੂੰ ਆਉਣ ਲਈ ਕਹਿੰਦੀ ਆ। ਫੋਨ ਸਪੀਕਰ ਤੇ ਸੀ। ਸਾਰੀ ਗੱਲ ਸੁਣ ਅਨੀਤਾ ਨੇ ਕਿਹਾ, ਬੇਬੇ ਜੀ, ਹਜੇ ਮੇਰੀ ਮਾਂ ਦੀ ਸਿਹਤ ਠੀਕ ਨਹੀਂ ਹੋਈ ਤਾਂ ਮੈਨੂੰ ਆਉਣ ਵਿੱਚ ਥੋੜ੍ਹਾ ਟਾਈਮ ਲੱਗੂਗਾ। ਇੰਨਾ ਸੁਣਦੇ ਹੀ ਨਿਸ਼ਾ ਫੋਨ ਫੜ ਲੈਂਦੀ ਆ ਤੇ ਕਹਿੰਦੀ ਆ, ਭਾਬੀ ਇਹ ਕੀ ਤਰੀਕਾ ਆ ਕਿ ਟਾਈਮ ਲੱਗੂਗਾ? ਹੁਣ ਤੁਹਾਡੀ ਮਾਂ ਚਾਰ ਮਹੀਨੇ ਬਿਮਾਰ ਰਹੂਗੀ ਤਾਂ ਤੁਸੀਂ ਚਾਰ ਮਹੀਨੇ ਪੇਕੇ ਰਹੋਗੇ? ਇੱਥੇ ਤੁਹਾਡੀ ਸੱਸ ਨੂੰ ਤੁਹਾਡੀ ਜ਼ਰੂਰਤ ਆ ਤੇ ਤੁਸੀਂ ਪੇਕੇ ਬੈਠੇ ਹੋ। ਤੁਹਾਡੀ ਸੇਵਾ ਨਾਲ ਹੀ ਤੁਹਾਡੀ ਮਾਂ ਠੀਕ ਹੋਵੇਗੀ। ਸੱਸ ਦੀ ਜਰਾ ਵੀ ਫਿਕਰ ਨਹੀਂ ਹੈ ਤੁਹਾਨੂੰ? ਕਿਉਂ ਭੈਣੇ, ਤੁਸੀਂ ਵੀ ਤਾਂ ਪੇਕੇ ਹੀ ਬੈਠੇ ਹੋ ਤੇ ਇਹਦੇ ਵਿੱਚ ਬੁਰਾ ਨਹੀਂ ਲੱਗਦਾ ਤੁਹਾਨੂੰ? ਤੇ ਜੇ ਮੈਂ ਚਾਰ ਮਹੀਨੇ ਰਹਿ ਲੂੰਗੀ ਤਾਂ ਤੁਹਾਨੂੰ ਇਹਦੇ 'ਚ ਬੁਰਾ ਦਿਖਣ ਲੱਗ ਪਿਆ? ਤੇ ਵੈਸੇ ਵੀ ਤੁਸੀਂ ਤਾਂ ਹੋ ਹੀ ਨਾ ਬੇਬੇ ਜੀ ਦੇ ਕੋਲ, ਤੁਸੀਂ ਸੇਵਾ ਕਰ ਲਓ। ਉਹ ਤੁਹਾਡੀ ਵੀ ਤਾਂ ਮਾਂ ਹੀ ਆ। ਇਹੋ ਜਿਹਾ ਵੀ ਕੀ ਪਹਾੜ ਟੁੱਟ ਪਿਆ ਜਿਹੜਾ ਤੁਹਾਡੇ ਕੋਲੋਂ ਹੋ ਨਹੀਂ ਪਾ ਰਿਹਾ? ਮੈਂ ਸਾਫ਼-ਸਾਫ਼ ਦੱਸ ਦਿੱਤਾ ਨਾ ਕਿ ਮੈਂ ਨਹੀਂ ਆਉਂਗੀ। ਜਦੋਂ ਤੱਕ ਮੇਰੀ ਮਾਂ ਪੂਰੀ ਤਰ੍ਹਾਂ ਠੀਕ ਨਹੀਂ ਹੋ ਜਾਂਦੀ ਤਾਂ ਮਤਲਬ ਨਹੀਂ ਆਉਂਗੀ। ਹੁਣ ਤੁਸੀਂ ਜੋ ਵੀ ਸੋਚਣਾ ਆ, ਸਮਝਣਾ ਆ, ਤੁਸੀਂ ਸੋਚ ਲਓ। ਭਾਬੀ ਦਿਨ ਬਾ ਦਿਨ ਮੂੰਹ ਬਹੁਤ ਹੀ ਮੂੰਹ ਫੱਟ ਹੁੰਦੀ ਜਾ ਰਹੀ ਆ। ਕੋਈ ਬਹੁਤਾ ਵੱਡਾ ਕੰਮ ਨਹੀਂ ਆ, ਮੈਂ ਕਰ ਲੂੰਗੀ। ਨਾ ਆਵੀਂ, ਪੇਕੇ ਹੀ ਰਹਿ, ਪਰ ਤੇਰੇ ਘਰ ਵਾਲੇ ਨੂੰ ਕੌਣ ਖਵਾਊਗਾ? ਉਹਦੇ ਬਾਰੇ ਤਾਂ ਸੋਚ ਲਾ। ਮੇਰੀ ਮਾਂ ਆ, ਮੈਂ ਤਾਂ ਕਰ ਲੂੰਗੀ, ਪਰ ਤੇਰੇ ਘਰ ਵਾਲੇ ਦਾ ਕੀ? ਠੀਕ ਆ ਭੈਣੇ, ਜੇ ਮੇਰੇ ਘਰ ਵਾਲੇ ਦਾ ਢਿੱਡ ਜ਼ਿਆਦਾ ਆ ਤਾਂ ਮੈਂ ਕੱਲ੍ਹ ਨੂੰ ਆਪਣੇ ਘਰ ਵਾਲੇ ਨੂੰ ਵੀ ਆਪਣੇ ਕੋਲ ਹੀ ਬੁਲਾ ਲੈਂਦੀ ਆ। ਉਹ ਵੀ ਇੱਥੋਂ ਹੀ ਦਫ਼ਤਰ ਚਲੇ ਜਾਇਆ ਕਰਨਗੇ। ਹੁਣ ਮੇਰੀ ਮਾਂ ਠੀਕ ਹੋ ਜਾਊਗੀ, ਫਿਰ ਅਸੀਂ ਦੋਵੇਂ ਘਰ ਆ ਜਾਵਾਂਗੇ। ਇੱਦਾਂ ਤਾਂ ਸਹੀ ਰਹੂਗਾ ਨਾ ਤੁਹਾਨੂੰ? ਕਹਿੰਦੇ ਹੋਏ ਅਨੀਤਾ ਨੇ ਫੋਨ ਕੱਟ ਦਿੱਤਾ। ਨਿਸ਼ਾ ਹੈਰਾਨੀ ਨਾਲ ਫੋਨ ਵੇਖਦੀ ਰਹਿ ਗਈ। ਵੇਖਿਆ ਬੇਬੇ, ਵੇਖਿਆ ਇਹਦੀ ਜ਼ਬਾਨ ਕਿੰਨੀ ਚੱਲਦੀ ਆ? ਜਰਾ ਵੀ ਅਕਲ ਨਹੀਂ ਹੈ ਬੋਲਣ ਦੀ ਇਹਨੂੰ। ਵੇਖਿਆ ਕੀ ਕੀ ਬੋਲਿਆ? ਧੀ ਦੀ ਗੱਲ ਸੁਣ ਕੇ ਮਮਤਾ ਜੀ ਨੇ ਕੁਝ ਵੀ ਨਹੀਂ ਕਿਹਾ। ਅਗਲੇ ਦਿਨ ਹੀ ਮਮਤਾ ਜੀ ਦਾ ਮੁੰਡਾ ਵੀ ਅਨੀਤਾ ਦੇ ਕੋਲ ਹੀ ਚਲਿਆ ਗਿਆ। ਘਰ ਦਾ ਸਾਰਾ ਕੁਝ ਇਕੱਲੀ ਨਿਸ਼ਾ ਦੇ ਉੱਤੇ ਆ ਗਿਆ। ਘਰ ਦੇ ਲਈ ਰਾਸ਼ਨ ਪਾਣੀ, ਸਬਜ਼ੀਆਂ ਲਿਆਉਣਾ, ਰਸੋਈ ਦਾ ਸਮਾਨ, ਉੱਤੋਂ ਮਮਤਾ ਜੀ ਦੀ ਦੇਖਭਾਲ, ਸਭ ਕੁਝ ਨਿਸ਼ਾ ਤੇ ਰਮੇਸ਼ ਦੇ ਉੱਤੇ ਆ ਗਿਆ। ਰਮੇਸ਼ ਦੇ ਕੋਲ ਪੈਸੇ ਤਾਂ ਸੀ ਨਹੀਂ ਜਿਹੜਾ ਘਰ ਦਾ ਖਰਚਾ ਚੁੱਕ ਪਾਉਂਦਾ। ਮਮਤਾ ਜੀ ਦੇ ਕੋਲ ਇੰਨੇ ਪੈਸੇ ਨਹੀਂ ਹੁੰਦੇ ਕਿ ਉਹ ਘਰ ਦਾ ਖਰਚਾ ਦੇ ਸਕਦੀ। ਦਸ ਦਿਨ ਵਿੱਚ ਹੀ ਨਿਸ਼ਾ ਤੇ ਰਮੇਸ਼ ਦੀ ਹਾਲਤ ਖਰਾਬ ਹੋ ਗਈ। ਇੱਕ ਪਾਸੇ ਪੂਰਾ ਘਰ ਤੇ ਉੱਤੋਂ ਮਮਤਾ ਜੀ ਵੀ ਮੰਜੇ ਤੇ ਪੈ ਗਏ। ਨਾ ਘਰ ਦਾ ਖਰਚ ਚੱਲ ਪਾਉਂਦਾ, ਨਾ ਮਮਤਾ ਜੀ ਦੀ ਦੇਖਭਾਲ ਹੋ ਪਾਉਂਦੀ। ਨਿਸ਼ਾ ਇਕੱਲੀ ਪਰੇਸ਼ਾਨ ਹੋ ਗਈ ਤੇ ਵਾਰ-ਵਾਰ ਅਨੀਤਾ ਨੂੰ ਪਤਾ ਨਹੀਂ ਕਿੰਨੀਆਂ-ਕਿੰਨੀਆਂ ਗਾਲਾਂ ਕੱਢਦੀ। ਮਮਤਾ ਜੀ ਸਾਰਾ ਕੁਝ ਚੁੱਪਚਾਪ ਬੈਠੀ ਸੁਣਦੀ ਰਹੀ। ਇੱਕ ਤਾਂ ਠੰਡ, ਉੱਤੋਂ ਸਾਰਾ ਦਿਨ ਕੰਮ, ਮਮਤਾ ਜੀ ਦੀ ਦੇਖਭਾਲ। ਆਪਣੇ ਪੇਕੇ ਨਿਸ਼ਾ ਰਾਣੀ ਦੀ ਜਗ੍ਹਾ ਨੌਕਰਾਣੀ ਬਣ ਗਈ। ਨਿਸ਼ਾ ਨੇ ਆਪਣੇ ਸਾਰੇ ਪੈਂਤਰੇ ਲਾ ਲਏ, ਫਿਰ ਵੀ ਅਨੀਤਾ ਸਹੁਰੇ ਨਹੀਂ ਆਈ। ਤਾਂ ਆਖਿਰਕਾਰ ਨਿਸ਼ਾ ਆਪਣੀ ਮਾਂ ਦੇ ਸਾਹਮਣੇ ਗੁੱਸੇ ਨਾਲ ਬੋਲ ਪਈ, ਬੇਬੇ, ਮੈਂ ਨਹੀਂ ਰਹਿਣਾ ਤੇਰੇ ਘਰ। ਜੇ ਮੈਂ ਇਸ ਘਰ ਵਿੱਚ ਵੀ ਆ ਕੇ ਨੌਕਰਾਂ ਵਾਂਗ ਹੀ ਕੰਮ ਕਰਨਾ ਆ, ਜੇ ਮੇਰੇ ਘਰ ਵਾਲੇ ਨੇ ਹੀ ਅੰਦਰ ਬਾਹਰ ਦੇ ਸਾਰੇ ਕੰਮ ਵੇਖਣੇ ਆ, ਤਾਂ ਇਹਦੇ ਤੋਂ ਤਾਂ ਚੰਗਾ ਮੈਂ ਸਹੁਰੇ ਹੀ ਕੰਮ ਕਰ ਲਾਂ। ਕਮ ਸੇ ਕਮ ਇੱਜ਼ਤ ਨਾਲ ਰੋਟੀ ਤਾਂ ਮਿਲੂਗੀ, ਪੇਕਿਆਂ ਦਾ ਅਹਿਸਾਨ ਤਾਂ ਨਹੀਂ ਰਹੂਗਾ ਮੇਰੇ ਉੱਤੇ। ਮੈਂ ਚੱਲੀ ਆਂ ਕੱਲ੍ਹ ਹੀ ਆਪਣੇ ਘਰ ਵਾਲੇ ਨੂੰ ਲੈ ਕੇ। ਕਹਿ ਦਈਂ ਆਪਣੀ ਲਾਡਲੀ ਬਹੂ ਨੂੰ, ਵੇਖਦੇ ਆਂ ਕਿੰਨੇ ਦਿਨ ਮਾਂ ਦੀ ਸੇਵਾ ਕਰਦੀ ਆ। ਤੇ ਤੂੰ ਵੀ ਜਿਹੜੀ ਹੁਣ ਬਹੂ ਦੀ ਬਣੀ ਬੈਠੀ ਆ ਨਾ, ਕਹਿ ਦੀਂ ਆਪਣੀ ਬਹੂ ਨੂੰ ਕੱਲ੍ਹ ਆ ਜਾਵੇ, ਮੈਂ ਤਾਂ ਹੁਣ ਇੱਥੇ ਨਹੀਂ ਰਹਿਣਾ। ਇਹ ਕਹਿੰਦੇ ਹੋਏ ਨਿਸ਼ਾ ਆਪਣੇ ਕਮਰੇ ਵਿੱਚ ਜਾ ਕੇ ਆਪਣਾ ਸਮਾਨ ਪੈਕ ਕਰਨ ਲੱਗੀ। ਕੁੜੀ ਨੂੰ ਸਮਾਨ ਪੈਕ ਕਰਦੇ ਹੋਏ ਵੇਖ ਕੇ ਮਮਤਾ ਜੀ ਮੁਸਕਰਾ ਪਈ। ਅੱਜ ਪਹਿਲੀ ਵਾਰ ਉਹਨਾਂ ਦੀ ਕੁੜੀ ਗੁੱਸੇ ਵਿੱਚ ਹੀ ਸਹੀ, ਪਰ ਸਹੁਰੇ ਜਾਣ ਲਈ ਤਿਆਰ ਤਾਂ ਹੋ ਗਈ। ਉਹਨੂੰ ਇਹ ਤਾਂ ਸਮਝ ਆਇਆ ਕਿ ਚਾਹੇ ਪੇਕਾ ਹੋਵੇ ਜਾਂ ਸਹੁਰਾ, ਜਿੱਥੇ ਰਹੂਗੀ ਕੰਮ ਤਾਂ ਕਰਨਾ ਹੀ ਪਵੇਗਾ, ਬਿਨਾਂ ਕੰਮ ਦੇ ਕਿਤੇ ਵੀ ਗੁਜ਼ਾਰਾ ਨਹੀਂ ਆ। ਮਮਤਾ ਜੀ ਨੇ ਹੌਲੀ ਜਿਹੀ ਅਨੀਤਾ ਨੂੰ ਫੋਨ ਤੇ ਸਾਰੀ ਗੱਲ ਦੱਸ ਦਿੱਤੀ ਤੇ ਅਗਲੇ ਦਿਨ ਹੀ ਨਿਸ਼ਾ ਦੇ ਜਾਣ ਤੋਂ ਪਹਿਲਾਂ ਹੀ ਅਨੀਤਾ ਘਰ ਆ ਗਈ। ਅਨੀਤਾ ਨੂੰ ਵੇਖ ਕੇ ਨਿਸ਼ਾ ਨੇ ਗੁੱਸੇ ਨਾਲ ਮੂੰਹ ਫੇਰ ਲਿਆ ਤੇ ਆਪਣੀ ਮਾਂ ਨੂੰ ਕਿਹਾ, ਵੇਖਿਆ ਬੇਬੇ, ਮਿਲ ਗਿਆ ਮਹਾਰਾਣੀ ਨੂੰ ਟਾਈਮ? ਹਾਂ, ਆ ਗਈ ਆਂ ਭੈਣੇ, ਮੈਂ ਤਾਂ ਬੇਬੇ ਜੀ ਨੂੰ ਵੇਖਣ ਆਈ ਆਂ। ਮੈਂ ਤਾਂ ਇਹ ਕਹਿ ਰਹੀ ਸੀ ਕਿ ਦੋ ਚਾਰ ਮਹੀਨੇ ਹੋਰ ਰੁਕ ਜਾਂਦੀ ਤਾਂ ਕਿ ਮੈਂ ਆਪਣੀ ਮਾਂ ਦੀ ਸੇਵਾ ਕਰ ਲੈਂਦੀ। ਬਿਲਕੁਲ ਵੀ ਨਹੀਂ ਭਾਬੀ, ਬਹੁਤ ਰਹਿ ਲਿਆ, ਬਹੁਤ ਵੇਖ ਲਿਆ, ਹੁਣ ਤੂੰ ਆਪਣਾ ਘਰ ਸੰਭਾਲ, ਮੈਂ ਤਾਂ ਆਪਣਾ ਘਰ ਸੰਭਾਲੂੰਗੀ। ਇਹ ਕਹਿੰਦੇ ਹੋਏ ਆਪਣੀ ਮਾਂ ਤੋਂ ਵਿਦਾ ਲੈ ਕੇ ਨਿਸ਼ਾ ਆਪਣੇ ਸਹੁਰੇ ਚਲੀ ਗਈ। ਮਮਤਾ ਜੀ ਨੂੰ ਧੀ ਦੇ ਜਾਣ ਦਾ ਦੁੱਖ ਤਾਂ ਸੀ, ਪਰ ਇਸ ਗੱਲ ਦੀ ਖੁਸ਼ੀ ਸੀ ਕਿ ਇੰਨਾ ਡਰਾਮਾ ਕਰਨ ਤੋਂ ਬਾਅਦ ਹੀ ਸਹੀ, ਪਰ ਹੁਣ ਨਿਸ਼ਾ ਆਪਣੇ ਸਹੁਰੇ ਤਾਂ ਗਈ। ਨਿਸ਼ਾ ਨੂੰ ਸਹੁਰੇ ਭੇਜਣ ਦੇ ਚੱਕਰ ਵਿੱਚ ਵਿਚਾਰੀ ਅਨੀਤਾ ਨੂੰ ਵੀ ਨਿਸ਼ਾ ਦੀ ਨਜ਼ਰ 'ਚ ਬੁਰਾ ਬਣਨਾ ਪਿਆ। ਪਰ ਅਨੀਤਾ ਨੂੰ ਇਸ ਗੱਲ ਦਾ ਭੋਰਾ ਵੀ ਦੁੱਖ ਨਹੀਂ ਸੀ। ਉਹਨੂੰ ਵੀ ਮਮਤਾ ਜੀ ਦੇ ਵਾਂਗ ਨਿਸ਼ਾ ਦੇ ਸਹੁਰੇ ਜਾਣ ਦੀ ਖੁਸ਼ੀ ਹੋ ਰਹੀ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।